ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਤੂਹੀ ਦੀ ਕਟਿੰਗ ਤੇ ਸਟਿਚਿੰਗ ਬੜੀ ਸੌਖੇ ਤਰੀਕੇ ਨਾਲ ਕਰਾਂਗੇ। ਫਰੰਟ ਸਾਈਡ ਤੇ ਆਪਾਂ ਡਬਲ ਫੋਲਡ ਕੱਪੜਾ ਲਿਆ ਹੈ ਤੇ 31 ਇੰਚ ਲੈਂਥ ਲਈ ਹੈ ਤੇ ਉਸ ਦੀ ਚੌੜਾਈ ਨੂੰ ਆਪਾਂ 25 ਇੰਚ ਲਵਾਂਗੇ। 25 ਇੰਚ ਤੇ ਆਪਾਂ ਇਸੇ ਤਰ੍ਹਾਂ ਨਿਸ਼ਾਨ ਲਗਾ ਲੈਣੇ ਆ ਉੱਪਰ ਨੀਚੇ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਇਹ ਫਰੰਟ ਸਾਈਡ ਦੇ ਦੋਨੋਂ ਪੱਲੇ ਹੈ। ਹੁਣ ਆਪਾਂ ਨੈਕ ਦੀ ਕਟਿੰਗ ਦੇ ਲਈ ਨਿਸ਼ਾਨ ਲਗਾਵਾਂਗੇ। 3.5 ਇੰਚ ਚੌੜਾਈ, 7 ਇੰਚ ਲੰਬਾਈ ਰੱਖਾਂਗੇ ਕਿਉਂਕਿ 1 ਇੰਚ ਪਿਛਲੇ ਸ਼ੋਲਡਰ ਦਾ ਵੀ ਕੱਪੜਾ ਐਡ ਹੋਊਗਾ ਤੇ ਸਿਲਾਈ ਵੀ ਇਹਦੇ ਵਿੱਚ ਹੀ ਲੱਗਣੀ ਹੈ, ਇਸੇ ਕਰਕੇ 3.5 ਇੰਚ ਲਿਆ। ਹਲਕੀ ਜਿਹੀ ਗੁਲਾਈ ਦੇ ਕੇ ਆਪਾਂ ਇਸ ਦੀ ਕਟਿੰਗ ਕਰਾਂਗੇ। ਹੁਣ ਆਪਾਂ ਇਹਦੀ ਐਕਸਟਰਾ ਪੱਟੀ ਦੀ ਕਟਿੰਗ ਕਰਾਂਗੇ ਇਸੇ ਸ਼ੇਪ ਦੇ ਵਿੱਚ। ਇਸ ਨੂੰ ਹੀ ਉੱਪਰ ਰੱਖ ਕੇ ਆਪਾਂ ਕੱਪੜੇ ਦੇ ਉੱਪਰ ਇਸ ਦੀ ਕਟਿੰਗ ਕਰਾਂਗੇ। ਉੱਪਰੋਂ ਆਪਾਂ ਘੱਟ ਚੌੜਾਈ ਲਵਾਂਗੇ ਤੇ ਨੀਚੋਂ 2.5 ਇੰਚ ਦੀ ਹੋਊਗੀ, ਉੱਪਰੋਂ 1.75 ਇੰਚ ਦੀ ਕਟਾਈ ਹੋਊਗੀ। ਇਸ ਤਰ੍ਹਾਂ ਇਸੇ ਸ਼ੇਪ ਨਾਲ ਆਪਾਂ ਹੁਣ ਕਟਿੰਗ ਕਰਾਂਗੇ। 1.75 ਇੰਚ ਉੱਪਰੋਂ ਹੈ, 2.5 ਇੰਚ ਨੀਚਿਓਂ ਹੈ। ਇਹ ਦੇਖੋ 2.5 ਇੰਚ ਹੈ। ਹੁਣ ਆਪਾਂ ਇਸ ਨੂੰ ਅਲੱਗ ਕਰਾਂਗੇ। ਹੁਣ ਆਪਾਂ ਇਸ ਦੀ ਸਿਲਾਈ ਕਰਾਂਗੇ। ਪਹਿਲਾਂ ਪੱਟੀ ਆਪਾਂ ਉੱਪਰ ਰੱਖ ਕੇ ਸਿਲਾਈ ਕਰਾਂਗੇ। ਹੁਣ ਆਪਾਂ ਨੈਕ ਤੇ ਕੱਟ ਲਗਾਵਾਂਗੇ। ਇਸ ਦੇ ਨਾਲ ਵਲ ਨਹੀਂ ਪੈਂਦਾ ਤੇ ਸਫਾਈ ਬਹੁਤ ਆਉਂਦੀ ਹੈ, ਫੋਲਡ ਬਹੁਤ ਵਧੀਆ ਹੋ ਜਾਂਦਾ ਹੈ। ਇਹ ਦੇਖੋ ਇਸ ਤਰ੍ਹਾਂ। ਹੁਣ ਸਿਲਾਈ ਲਗਾਵਾਂਗੇ ਇਸ ਦੇ ਉੱਪਰ। ਕਟਿੰਗ ਆਪਾਂ ਇਕੱਠੀ ਵੀ ਕਰ ਸਕਦੇ ਹਾਂ, ਪਰ ਮੈਂ ਵੀਡੀਓ ਬਣਾਉਣੀ ਸੀ ਕਰਕੇ ਅਲੱਗ-ਅਲੱਗ ਦੋਨਾਂ ਦੀ ਕਟਿੰਗ ਕਰਕੇ ਸਿਲਾਈ ਕੀਤੀ ਹੈ। ਹੁਣ ਪਹਿਲਾਂ ਆਪਾਂ ਦੋਨੋਂ ਸਾਈਡ ਫਰੰਟ ਵਾਲੀਆਂ ਰੈਡੀ ਕਰਾਂਗੇ। ਹੁਣ ਆਪਾਂ ਇਸ ਨੂੰ ਫੋਲਡ ਕਰਾਂਗੇ। ਇਸ ਨਾਲ ਪੱਟੀ ਦੇ ਵਿੱਚ ਕੋਈ ਵੀ ਜੋੜ ਨਹੀਂ ਪੈਂਦਾ ਤੇ ਬੜੇ ਆਰਾਮ ਨਾਲ ਲੱਗ ਜਾਂਦੀ ਹੈ ਪੱਟੀ।
ਇਸ ਸਾਈਡ ਆਪਾਂ ਪੱਟੀ ਨੂੰ ਉੱਪਰ ਰੱਖਿਆ ਸੀ, ਹੁਣ ਆਪਣਾ ਦੂਸਰੀ ਸਾਈਡ ਆਪਾਂ ਪੱਟੀ ਨੂੰ ਨੀਚੇ ਰੱਖਾਂਗੇ। ਬਿਲਕੁਲ ਉਸੇ ਤਰ੍ਹਾਂ ਸਿਲਾਈ ਲਗਾਵਾਂਗੇ ਸਾਰੀ। ਹੁਣ ਆਪਾਂ ਫਰੰਟ ਵਾਲੀ ਸਾਈਡ ਜੇਬ ਲਈ ਨਿਸ਼ਾਨ ਲਗਾਵਾਂਗੇ, ਨੀਚੇ 4.5 ਇੰਚ ਉੱਪਰ ਨੂੰ, ਸਾਈਡ ਤੋਂ 3.5 ਇੰਚ ਦਾ ਨਿਸ਼ਾਨ ਔਰ ਜੇਬ ਦੇ ਲਈ 6 ਇੰਚ ਦਾ ਨਿਸ਼ਾਨ ਲਗਾਵਾਂਗੇ। ਇਸੇ ਤਰ੍ਹਾਂ ਉੱਪਰ ਨੂੰ 7 ਇੰਚ, ਉੱਪਰੋਂ ਵੀ 3.5 ਇੰਚ ਦਾ ਨਿਸ਼ਾਨ ਲਗਾਵਾਂਗੇ ਔਰ 6 ਇੰਚ ਦਾ। ਹੁਣ ਆਪਾਂ ਇਸ ਦੇ ਲਈ ਜੇਬ ਦਾ ਕੱਪੜੇ ਦੇ ਲਈ 9 ਇੰਚ ਕੱਪੜੇ ਦੀ ਲੰਬਾਈ ਲਈ ਹੈ ਤੇ 7 ਇੰਚ ਚੌੜਾਈ ਲਈ ਹੈ। ਹੁਣ ਆਪਾਂ ਇਸ ਨੂੰ ਉੱਪਰੋਂ ਫੋਲਡ ਕਰਾਂਗੇ। ਲੱਗੇ ਹੋਏ ਨਿਸ਼ਾਨ ਦੇ ਉੱਪਰ ਆਪਾਂ ਜੇਬ ਨੂੰ ਰੱਖ ਕੇ ਹੁਣ ਸਿਲਾਈ ਲਗਾਵਾਂਗੇ। ਨਾਲ ਨਾਲ ਆਪਾਂ ਫੋਲਡ ਕਰਦੇ ਜਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਇਸ ਦੀ ਦੂਸਰੀ ਸਾਈਡ, ਉਲਟੀ ਸਾਈਡ ਆਪਾਂ ਜੇਬ ਲਗਾਵਾਂਗੇ। ਉਹਦੇ ਲਈ ਆਪਾਂ 15 ਇੰਚ ਲੰਬਾਈ ਲਈ ਆ ਤੇ 8 ਇੰਚ ਚੌੜਾਈ ਲਈ ਆ। ਹਲਕੀ ਜਿਹੀ ਗੁਲਾਈ ਦੇਵਾਂਗੇ। ਹੁਣ ਆਪਾਂ ਇਹਨੂੰ 7 ਇੰਚ ਦੇ ਨਿਸ਼ਾਨ ਲਗਾ ਕੇ ਇਸ ਦੀ ਸਿਲਾਈ ਲਗਾਵਾਂਗੇ, ਇਸ ਨੂੰ ਫੋਲਡ ਕਰਾਂਗੇ। ਇਹ ਫਤੂਹੀ ਦੇ ਅੰਦਰਲੀ ਸਾਈਡ ਜੇਬ ਲੱਗੇਗੀ।
ਆਪਾਂ ਜਿਹੜੀ ਪਹਿਲਾਂ ਲਗਾਈ ਹੋਈ ਹੈ ਜੇਬ, ਉਸ ਦੇ ਹਿਸਾਬ ਦੇ ਨਾਲ ਇਸ ਨੂੰ ਉੱਪਰ ਰੱਖ ਕੇ ਸਿਲਾਈ ਲਗਾ ਦੇਵਾਂਗੇ। ਜਿੱਥੋਂ ਉਹ ਪਹਿਲੀ ਪੋਕਟ ਸ਼ੁਰੂ ਕੀਤੀ ਆ, ਉਸੇ ਹਿਸਾਬ ਦੇ ਨਾਲ ਇਹਨੂੰ ਲਗਾਵਾਂਗੇ। ਇਹ ਦੇਖੋ, ਇਸ ਤਰ੍ਹਾਂ ਬਿਲਕੁਲ ਉੱਥੋਂ ਹੀ ਆਪਾਂ ਇਸ ਦੀ ਸਿਲਾਈ ਸ਼ੁਰੂ ਕਰਾਂਗੇ। ਇਹ ਦੇਖੋ, ਦੇਖੋ ਦੋਨੋਂ ਸਾਈਡ ਲੱਗ ਗਈ ਹੈ ਪੋਕਟ। ਇਹ ਅੰਦਰਲੀ ਸਾਈਡ ਦੀ ਹੈ ਔਰ ਇਹ ਬਾਹਰਲੀ ਸਾਈਡ ਦੀ ਹੈ। ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਵੀ ਤਿਆਰ ਕਰ ਲਈ ਹੈ। ਹੁਣ ਬੈਕ ਸਾਈਡ ਦੀ ਕਟਿੰਗ ਕਰਾਂਗੇ। ਉਹਦੇ ਲਈ ਆਪਾਂ ਡਬਲ ਸ਼ੋਲਡਰ ਦਾ ਐਕਸਟਰਾ ਕੱਪੜਾ ਉੱਪਰ ਵੀ ਪੈਣਾ ਆ 8 ਇੰਚ ਦਾ। ਇਹਦੇ ਲਈ ਹੁਣ ਆਪਾਂ ਉਸ ਨੂੰ ਘਟਾ ਕੇ 25 ਇੰਚ ਦੀ ਲੈਂਥ ਰੱਖੀ ਹੈ ਅਤੇ 12 ਇੰਚ ਦੀ, ਮਤਲਬ 24 ਇੰਚ ਦੀ ਕਟਿੰਗ ਕੀਤੀ ਹੈ। ਡਬਲ ਫੋਲਡ ਕੱਪੜਾ ਇਹ। ਇਹ ਬੈਕ ਸਾਈਡ ਦੀ ਕਟਿੰਗ ਹੈ। ਹੁਣ ਆਪਾਂ ਸ਼ੋਲਡਰ ਦੇ ਲਈ ਜਿਹੜਾ ਡਬਲ ਕੱਪੜਾ ਪਾਉਣਾ, ਹੁਣ ਉਹਦੀ ਕਟਿੰਗ ਕਰਾਂਗੇ। ਇਹ ਵੀ 24 ਇੰਚ ਹੈ ਚੌੜਾਈ, 8 ਇੰਚ ਹੈ ਇਸ ਸਾਈਡ ਨੂੰ। ਹੁਣ ਇਹਦੀ ਕਟਿੰਗ ਕਰਾਂਗੇ। ਹੁਣ ਪਹਿਲਾਂ ਆਪਾਂ ਇਹਨਾਂ ਦੋਨੋਂ ਸਾਈਡ ਦੀ ਸਿਲਾਈ ਕਰਾਂਗੇ। ਇੱਕ ਸਾਈਡ 'ਤੇ ਬੈਕ ਸਾਈਡ ਦਾ ਆਪਾਂ 25 ਇੰਚ ਜਿਹੜਾ ਲੈਂਥ ਲਈ ਸੀ ਕੱਪੜੇ ਦੀ, ਉਹਨੂੰ ਰੱਖਿਆ ਹੈ। ਫਿਰ ਦੂਸਰੀ ਸਾਈਡ 8 ਇੰਚ ਦੀ ਰੱਖੀ ਹੈ। ਪਹਿਲਾਂ ਨੀਚੇ ਰੱਖੀ ਸੀਗੀ, ਹੁਣ ਇਹਨੂੰ ਸਿਲਾਈ ਲਗਾਵਾਂਗੇ। ਇੱਕ ਨੀਚੇ ਆ, ਸੈਂਟਰ ਵਿੱਚ ਬੈਕ ਸਾਈਡ ਆ ਅਤੇ ਉੱਪਰ ਉਸ ਦੀ ਦੂਸਰੀ ਸਾਈਡ ਆ ਸ਼ੋਲਡਰ ਦੀ।
ਇਹ ਦੇਖੋ, ਹੁਣ ਆਪਾਂ ਇਸ ਨੂੰ ਖੋਲ੍ਹ ਕੇ ਸਿਲਾਈ ਲਗਾਵਾਂਗੇ। ਇਹ ਦੇਖੋ, ਇਸ ਤਰ੍ਹਾਂ ਦੋਨੋਂ ਸਾਈਡ ਨੂੰ ਫੜ ਕੇ ਠੀਕ ਕਰਕੇ ਇਹਨੂੰ ਸਿਲਾਈ ਲਗਾਵਾਂਗੇ। ਹੁਣ ਆਪਾਂ ਮੋਢੇ ਦੀ ਕਟਾਈ ਕਰਾਂਗੇ। ਮੋਢੇ ਦੀ ਕਟਾਈ ਦੇ ਲਈ ਆਪਾਂ ਇਸ ਨੂੰ ਡਬਲ ਫੋਲਡ ਕੀਤਾ ਹੈ ਅਤੇ ਫਰੰਟ ਸਾਈਡ 'ਤੇ ਆਪਾਂ ਦੋਨੋਂ ਸਾਈਡਾਂ ਨੂੰ ਇਸ ਦੇ ਉੱਪਰ ਰੱਖਾਂਗੇ। ਨੀਚੇ ਆਪਾਂ ਲੈਂਥ ਦੇ ਹਿਸਾਬ ਦੇ ਨਾਲ ਨੀਚੇ ਨੂੰ ਕੱਪੜਾ ਸੈੱਟ ਕਰਕੇ ਜਿਹੜਾ ਉੱਪਰ ਆਪਾਂ ਸ਼ੋਲਡਰ ਐਕਸਟਰਾ ਰੱਖਿਆ ਸੀ ਉਹਨੂੰ ਕਰਾਂਗੇ। ਇਹ ਦੇਖੋ, 1.5 ਇੰਚ ਦਾ ਫਰਕ ਹੈ। ਹੁਣ ਆਪਾਂ ਅੱਧੇ ਇੰਚ ਦੀ ਕਟਾਈ ਅਗਲੇ ਪਾਰਟ ਨੂੰ ਕਰਾਂਗੇ, ਫਰੰਟ ਪਾਰਟ ਨੂੰ ਕਰਾਂਗੇ। 8 ਇੰਚ ਆਪਾਂ ਤੀਰੇ ਦੀ ਕਟਿੰਗ ਲਵਾਂਗੇ। 15 ਇੰਚ ਤਿਆਰ ਹੈ। ਮੋਢੇ ਦੀ ਵੀ ਫੋਲਡ ਜਿਹੜਾ ਹੈਗਾ ਆ, ਉਹ ਵੀ ਆਪਾਂ ਇਸੇ ਕੱਪੜੇ ਦੇ ਵਿੱਚੋਂ ਕਰਨਾ ਆ ਅਤੇ ਆਪਾਂ 1 ਇੰਚ ਕੱਪੜਾ ਐਕਸਟਰਾ ਲਿਆ ਆ ਫੋਲਡ ਕਰਨ ਦੇ ਲਈ। 8 ਇੰਚ ਮੋਢੇ ਦੀ ਲੈਂਥ ਆ। ਹੁਣ ਆਪਾਂ 1.5 ਇੰਚ ਦਾ ਨਿਸ਼ਾਨ ਲਗਾ ਕੇ ਇਹਦੀ ਗੁਲਾਈ ਦਾ ਨਿਸ਼ਾਨ ਲਗਾਵਾਂਗੇ। ਇਹ ਦੇਖੋ, ਇਸ ਤਰ੍ਹਾਂ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਫਰੰਟ ਸਾਈਡ ਵੀ ਆਪਾਂ 0.75 ਇੰਚ ਦੀ ਕਟਾਈ ਕਰਾਂਗੇ ਇਸ ਤਰ੍ਹਾਂ। ਪਿਛਲੇ ਪੱਲੇ ਤੇ ਆਪਾਂ 3 ਇੰਚ ਚੌੜਾਈ ਤੇ 1.5 ਇੰਚ ਉਸ ਨੂੰ ਡੂੰਘਾਈ ਦੇ ਵਿੱਚ ਪਿਛਲੇ ਗਲੇ ਦੀ ਕਟਾਈ ਕਰਾਂਗੇ। ਇਹ ਦੇਖੋ, ਇਸ ਤਰ੍ਹਾਂ। ਹੁਣ ਆਪਾਂ ਇਹਦੀ ਸਿਲਾਈ ਦੇ ਲਈ ਪਿਛਲੇ ਪੱਲੇ ਨੂੰ ਫੋਲਡ ਕਰਾਂਗੇ ਤੇ ਸ਼ੋਲਡਰ ਦੇ ਇੱਕ ਕੱਪੜੇ ਨੂੰ ਆਪਾਂ ਬਾਹਰ ਕੱਢਾਂਗੇ ਇਸ ਤਰ੍ਹਾਂ। ਇੱਕ ਨੂੰ ਉੱਥੇ ਹੀ ਰਹਿਣ ਦੇਵਾਂਗੇ ਕਿਉਂਕਿ ਉਹ ਫੋਲਡ ਕਰਕੇ ਪਿਛਲੇ ਵਾਲਾ ਜਿਹੜਾ ਪਾਰਟ ਆਪਾਂ ਬਾਹਰ ਕੱਢਿਆ, ਉਹਨੂੰ ਉਸ ਦੇ ਉੱਪਰ ਫੋਲਡ ਕਰਕੇ ਤਾਂ ਸਿਲਾਈ ਲਗਾਵਾਂਗੇ। ਆਪਾਂ ਇਹਨੂੰ ਵੀ ਹੁਣ ਫੋਲਡ ਕਰ ਦੇਣਾ, ਫਰੰਟ ਸਾਈਡ ਦੋਨੋਂ ਰੱਖ ਕੇ ਇਹਨੂੰ ਫੋਲਡ ਕਰਕੇ। ਇਹ ਸ਼ੋਲਡਰ ਦੀ ਦੂਸਰੀ ਸਾਈਡ ਹੈ, ਇੱਕ ਨੀਚੇ ਹੈ, ਇੱਕ ਉੱਪਰ ਹੈ। ਇਹਨੂੰ ਆਪਾਂ ਹੁਣ ਸਿਲਾਈ ਲਗਾਵਾਂਗੇ।
ਹੁਣ ਇਹਦੇ ਗਲ 'ਤੇ ਹਲਕੇ ਜਿਹੇ ਕੱਟ ਲਗਾਵਾਂਗੇ। ਆਪਾਂ ਜਿਹੜਾ ਕੱਪੜਾ ਖਿੱਚਣਾ ਉਹ ਇੱਕੋ ਸਾਈਡ ਨੂੰ ਤਿੰਨੇ ਹੀ ਪਾਰਟ ਖਿੱਚਣੇ ਆ, ਫਰੰਟ ਸਾਈਡ ਦੇ ਦੋਨੋਂ ਅਤੇ ਪਿਛਲਾ ਪਾਸਾ, ਤਿੰਨੋਂ ਆਪਾਂ ਇੱਕੋ ਸਾਈਡ ਨੂੰ ਖਿੱਚਣੇ ਆ। ਇਹ ਦੇਖੋ, ਹੁਣ ਪਿਛਲੇ ਗਲੇ ਨੂੰ ਐਕਸਟਰਾ ਕੱਪੜਾ ਲਗਾਉਣ ਦੀ ਕੋਈ ਲੋੜ ਨਹੀਂ ਆ। ਇਹ ਦੇਖੋ, ਹੁਣ ਇਸ ਦੇ ਉੱਪਰ ਗਲੇ ਦੇ ਉੱਪਰ ਇੱਕ ਸਿਲਾਈ ਲਗਾਵਾਂਗੇ। ਹੁਣ ਆਪਾਂ ਇਹਦੇ ਮੋਢਿਆਂ ਨੂੰ ਫੋਲਡ ਕਰਨ ਦੇ ਲਈ ਉਸ ਦੀ ਜਿਹੜੀ ਗੁਲਾਈ ਆ ਉਸ ਦੇ ਉੱਪਰ ਆਪਾਂ ਹਲਕੇ ਹਲਕੇ ਕੱਟ ਲਗਾਵਾਂਗੇ ਇਸ ਤਰ੍ਹਾਂ ਦੋਨੋਂ ਸਾਈਡ। ਸਿਰਫ ਜਿੱਥੇ ਗੁਲਾਈ ਦਿੱਤੀ ਉੱਥੇ ਕੱਟ ਲਗਾਵਾਂਗੇ। ਇਹਦੇ ਨਾਲ ਇਹ ਫੋਲਡ ਬਹੁਤ ਵਧੀਆ ਹੋ ਜਾਂਦਾ ਅਤੇ ਵਲ ਨਹੀਂ ਪੈਂਦਾ ਹੈਗਾ ਇਹਨੂੰ। ਇਹ ਦੇਖੋ, ਇਸ ਤਰ੍ਹਾਂ ਹੁਣ ਆਪਾਂ ਮੋਢਿਆਂ ਨੂੰ ਫੋਲਡ ਕਰਾਂਗੇ। ਕੱਟ ਲਗਾਉਣ ਕਰਕੇ ਦੇਖੋ ਇਸ ਨੂੰ ਕੋਈ ਵਲ ਨਹੀਂ ਪਿਆ। ਇਹ ਦੇਖੋ, ਦੂਸਰੀ ਸਾਈਡ ਵੀ ਇਸੇ ਤਰ੍ਹਾਂ ਫੋਲਡ ਕਰ ਲਈ ਹੈ। ਹੁਣ ਆਪਾਂ ਸਾਈਡ ਦੀ ਸਿਲਾਈ ਦੇ ਲਈ 15.5 ਇੰਚ ਦਾ ਨਿਸ਼ਾਨ ਲਗਾਵਾਂਗੇ। ਇਹਨੂੰ ਸਿਲਾਈ ਲਗਾਵਾਂਗੇ। ਹੁਣ ਆਪਾਂ 15.5 ਇੰਚ ਦਾ ਨਿਸ਼ਾਨ ਲਗਾ ਕੇ ਇਹਨੂੰ ਸਿਲਾਈ ਲਗਾਵਾਂਗੇ। ਦੂਸਰੀ ਸਾਈਡ ਵੀ ਆਪਾਂ 15.5 ਇੰਚ ਤੱਕ ਨਿਸ਼ਾਨ ਲਗਾ ਕੇ ਸਿਲਾਈ ਲਗਾਵਾਂਗੇ। ਹੁਣ ਆਪਾਂ ਨੀਚੋਂ ਫੋਲਡ ਕਰਾਂਗੇ ਇਹਨੂੰ।
ਹੁਣ ਆਪਾਂ ਚਾਕ ਫੋਲਡ ਕਰਾਂਗੇ। ਹੁਣ ਇਹਦੇ ਵਿੱਚ ਆਪਾਂ ਇੱਕ ਚੌਰਸ ਕੱਪੜਾ ਕੱਟ ਕੇ ਇਹਦੀ ਲੂਪ ਬਣਾ ਕੇ ਇਸ ਤਰ੍ਹਾਂ ਦੇਵਾਂਗੇ, ਇਸ ਦੇ ਨਾਲ ਇਹ ਫਟਦਾ ਨਹੀਂ ਆ। ਇਹ ਡਬਲ ਸਿਲਾਈ ਲਗਾਵਾਂਗੇ ਆਪਾਂ ਇਹਨੂੰ। ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਲਗਾਵਾਂਗੇ। ਲਓ ਜੀ, ਫਤੂਹੀ ਸੀ ਕੇ ਬਿਲਕੁਲ ਤਿਆਰ ਹੈ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।